ਮੇਰੀ ਵੀਡੀਓ ਦੇਖ ਰਹੇ ਸਭ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਰਬਜੀਤ ਸਿੰਘ ਰਿਆੜ ਬਟਾਲੇ ਤੋਂ ਆਪ ਦਾ ਸਵਾਗਤ ਕਰਦਾ ਜੀ। ਸਰ, ਸਿੱਖਾਂ ਦਾ ਇਤਿਹਾਸ ਕੁਰਬਾਨੀਆਂ, ਸਾਕਿਆਂ, ਘੱਲੂਘਾਰਿਆਂ ਤੇ ਸ਼ਹਾਦਤਾਂ ਦੇ ਨਾਲ ਭਰਿਆ ਪਿਆ ਹੈ, ਪਰ ਸਿੱਖਾਂ ਦੇ ਨਾਲ ਵਿਸ਼ਵਾਸਘਾਤ ਵੀ ਬਹੁਤ ਹੋਇਆ। ਜਿਸ ਦੇਸ਼ ਲਈ ਸਿੱਖਾਂ ਨੇ ਮੁਗਲਾਂ ਤੋਂ ਲੈ ਕੇ ਅੰਗਰੇਜ਼ਾਂ ਤੱਕ ਲੜਾਈਆਂ ਲੜੀਆਂ, ਆਪਣੀਆਂ ਕੁਰਬਾਨੀਆਂ ਦਿੱਤੀਆਂ, ਆਪਣੀਆਂ ਜਾਨਾਂ ਦਿੱਤੀਆਂ, ਉਸ ਦੇਸ਼ ਦੇ ਵਿੱਚ ਵੀ ਅਸੀਂ ਪਹਿਲੇ ਦਰਜੇ ਦੇ ਕਹਿ ਲਓ ਜਾਂ ਕਹਿ ਲਓ ਕਿ ਬਰਾਬਰ ਦੇ ਵਸਨੀਕ ਵੀ ਬਣ ਕੇ ਨਹੀਂ ਰਹਿ ਸਕੇ। ਦੇਸ਼ ਆਜ਼ਾਦ ਹੁੰਦਿਆਂ ਹੀ ਸਾਡੇ ਗਲ ਪਹਿਲਾ ਤਮਗਾ ਪਿਆ ਜੀ ਜਰਾਇਮ ਪੇਸ਼ਾ ਕੌਮ ਦਾ। ਜਦੋਂ ਇਹ ਤਮਗਾ ਮਿਲਿਆ, ਸਿੱਖਾਂ ਦੇ ਦਿਲ ਵੀ ਵਲੂੰਧਰੇ ਗਏ, ਪਰ ਸਿੱਖਾਂ ਦੇ ਦਿਲਾਂ ਦੇ ਵਿੱਚ ਫਿਰ ਵੀ ਇਸ ਦੇਸ਼ ਦੇ ਪ੍ਰਤੀ ਕੋਈ ਮਾੜੀ ਸੋਚ ਨਾ ਆਈ। ਨਹਿਰੂ ਨੇ ਦੇਸ਼ ਨੂੰ ਪੈਰਾਂ ਸਿਰ ਖੜ੍ਹੇ ਕਰਨ ਲਈ ਦਾਨ ਮੰਗਿਆ, ਸਿੱਖਾਂ ਨੇ ਉਹ ਵੀ ਸਾਰੇ ਦੇਸ਼ ਤੋਂ ਵੱਧ ਚੜ੍ਹ ਕੇ ਦਿੱਤਾ। ਹੌਲੀ ਹੌਲੀ ਦੇਸ਼ ਆਪਣੇ ਪੈਰਾਂ ਸਿਰ ਹੋਇਆ। ਫਿਰ ਮੁਸੀਬਤ ਆਈ, ਅਮਰੀਕਾ ਨੇ ਪਾਕਿਸਤਾਨ ਦੇ ਪਿੱਛੇ ਲੱਗ ਕੇ ਅਨਾਜ ਦੇਣਾ ਬੰਦ ਕਰ ਦਿੱਤਾ। ਨਹਿਰੂ ਨੇ ਉਸ ਟਾਈਮ ਤੇ ਸਾਰੇ ਦੇਸ਼ ਦੇ ਵਿੱਚ ਹਫ਼ਤੇ ਦੇ ਵਿੱਚ ਇੱਕ ਵਾਰੀ ਵਰਤ ਰੱਖਣ ਦਾ ਅਪੀਲ ਕੀਤੀ ਸੀ ਔਰ ਲੋਕਾਂ ਨੇ ਵਰਤ ਰੱਖੇ ਸੀਗੇ। ਔਰ ਉਸ ਮੁਸੀਬਤ ਦਾ ਸਾਹਮਣਾ ਵੀ ਪੰਜਾਬ ਦੇ ਕਿਸਾਨਾਂ ਨੇ ਹਿੱਕ ਡਾਹ ਕੇ ਕੀਤਾ, ਦੇਸ਼ ਨੂੰ ਹਰੀ ਕ੍ਰਾਂਤੀ ਤੇ ਖੜ੍ਹਿਆ ਕੀਤਾ। ਜਿਹੜਾ ਦੇਸ਼ ਅਮਰੀਕਾ ਦੇ ਅੱਗੇ ਝੋਲੀ ਅੱਡ ਕੇ ਖੜੋਤਾ ਸੀਗਾ, ਉਸ ਨੂੰ ਉਸ ਦੇਸ਼ ਦੇ ਅੰਦਰ ਦਾਣਿਆਂ ਦਾ ਭੰਡਾਰ ਇਹੋ ਜਿਹਾ ਭਰ ਦਿੱਤਾ ਕਿ ਉਹ ਲੋਕਾਂ ਨੂੰ ਵੰਡਣ ਲੱਗਾ। ਔਰ ਇਸ ਦੇਸ਼ ਦੇ ਲੋਕਾਂ ਦਾ ਉਸ ਵਰਤ ਦੇ ਕੋਲੋਂ ਖਹਿੜਾ ਛੁੱਟਿਆ। ਪਰ ਹਰੀ ਕ੍ਰਾਂਤੀ ਦਾ ਕਿਸਾਨਾਂ ਨੂੰ ਜਿਹੜਾ ਮੁੱਲ ਹੈ ਜਾਂ ਕਹਿ ਲਓ ਕਿ ਉਹਦਾ ਜਿਹੜਾ ਇਨਾਮ ਹੈ, ਉਦੋਂ ਤੋਂ ਲੈ ਕੇ ਅੱਜ ਤੱਕ ਦੀਆਂ ਸਰਕਾਰਾਂ ਜਿਹੜੀਆਂ ਨੇ ਰੋਜ਼ ਦਿੰਦੀਆਂ ਨੇ, ਜਦੋਂ ਇਹਨਾਂ ਨੂੰ ਵਾਟਰ ਕੈਨਨ ਦੀ ਮਾਰ ਪੈਂਦੀ ਹੈ ਤੇ ਜਾਂ ਕਿਤੇ ਡਾਂਗਾਂ ਦੀ ਮਾਰ ਪੈਂਦੀ ਹੈ। ਇਹ ਅਸੀਂ ਜਿੰਨੀ ਵੀ ਭਲਾਈ ਇਸ ਦੇਸ਼ ਨਾਲ ਕੀਤੀ, ਉਹਦਾ ਸਾਨੂੰ ਮੁੱਲ ਮਿਲ ਰਿਹਾ ਜੀ। ਹੁਣ ਆਪਾਂ ਗੱਲ ਕਰਾਂਗੇ, ਮੇਨ ਉਸ ਮੁੱਦੇ ਤੇ ਆਉਂਦੇ ਹਾਂ ਜਿਸ ਮੁੱਦੇ ਤੇ ਕਾਰਨ ਇਹ ਵੀਡੀਓ ਬਣਾ ਰਹੇ ਹਾਂ ਜੀ, ਜੂਨ 84। ਜਦੋਂ ਇਹਨਾਂ ਸਮਿਆਂ ਦੇ ਵਿੱਚ ਜੂਨ ਦਾ ਮਹੀਨਾ ਆਉਂਦਾ ਹੈ ਤੇ ਇਸ ਤਪੇ ਹੋਏ ਮਹੀਨੇ ਦੇ ਵਿੱਚ ਸਿੱਖਾਂ ਦੇ ਦਿਲ ਜਿਹੜੇ ਨੇ ਹੋਰ ਤਪਦੇ ਨੇ।
ਔਰ ਉਸ ਟਾਈਮ ਦੇ ਉੱਤੇ ਇਸ ਦੇਸ਼ ਦੀ ਗੌਰਮੈਂਟ ਨੇ, ਜਿਨ੍ਹਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ, ਜਿਨ੍ਹਾਂ ਨੇ ਸਭ ਤੋਂ ਵੱਧ ਘਾਲਣਾ ਘੱਲੀ ਇਸ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ, ਉਹਨਾਂ ਦੇ ਹੀ ਸਭ ਤੋਂ ਵੱਧ ਮਹੱਤਵਪੂਰਨ ਧਾਰਮਿਕ ਸਥਾਨ ਦੇ ਉੱਤੇ ਟੈਂਕ ਔਰ ਤੋਪਾਂ ਲੈ ਕੇ ਹਮਲਾ ਕੀਤਾ। ਟੈਂਕ ਔਰ ਤੋਪਾਂ ਦੀ ਲੜਾਈ ਬਾਰਡਰ ਤੇ ਲੜੀ ਜਾਂਦੀ ਹੈ, ਇੱਕ ਦੇਸ਼ ਦੂਸਰੇ ਦੇਸ਼ ਦੇ ਨਾਲ ਲੜਦਾ ਹੈ, ਨਾ ਕਿ ਇੱਕ ਦੇਸ਼ ਜਿਹੜਾ ਹੈ ਉਹ ਆਪਣੇ ਹੀ ਵਸਨੀਕਾਂ ਦੇ ਧਾਰਮਿਕ ਸਥਾਨ ਦੇ ਉੱਤੇ ਟੈਂਕ ਲੈ ਕੇ ਚੜ੍ਹ ਜਾਵੇ। ਬਹਾਨਾ ਕੀ ਬਣਾਇਆ ਇਹਨਾਂ ਨੇ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜਿਹੜੇ ਨੇ ਉਹ ਅੰਦਰ ਹਥਿਆਰ ਲੈ ਕੇ ਬੈਠੇ ਨੇ, ਔਰ ਬਹੁਤੇ ਲੋਕ ਜਿਹੜੇ ਨੇ ਉਹ ਉਦਾਹਰਨ ਵੀ ਇਸੇ ਚੀਜ਼ ਦੀ ਦਿੰਦੇ ਨੇ। ਪਰ ਇਹਨਾਂ ਗੰਗੂਆਂ ਨੂੰ ਇਹ ਨਹੀਂ ਪਤਾ ਕਿ ਸਿੱਖ ਧਰਮ ਦਾ ਜਨਮ ਜਿਹੜਾ ਹੈ ਜੀ, ਉਹ ਹਥਿਆਰਾਂ ਦੇ ਵਿੱਚੋਂ ਹੀ ਹੋਇਆ ਹੈ। ਖਾਲਸਾ ਜਦੋਂ ਸਾਜਨਾ ਹੋਈ ਹੈ ਖਾਲਸੇ ਦੀ, ਉਹਨੇ ਪਹਿਲਾਂ ਆਪਣਾ ਸਿਰ ਦਿੱਤਾ ਹੈ, ਫਿਰ ਗੁਰੂ ਸਾਹਿਬ ਨੇ ਸਾਨੂੰ ਖਾਲਸਾ ਹੋਣ ਦਾ ਮਾਣ ਬਖਸ਼ਿਆ ਹੈ। ਵੱਖਰੀ ਗੱਲ ਹੈ, ਉਸ ਸਮੇਂ ਤੋਂ ਲੈ ਕੇ ਅੱਜ ਦੇ ਸਮੇਂ ਦੇ ਵਿੱਚ ਹਥਿਆਰਾਂ ਦੇ ਰੂਪ ਬਦਲੇ ਨੇ। ਔਰ ਇਹ ਕੁਦਰਤੀ ਅਸਰ ਕਿ ਜਿਸ ਤਰ੍ਹਾਂ ਦੁਨੀਆ ਚੱਲਦੀ ਹੈ ਜਾਂ ਜਿਸ ਤਰ੍ਹਾਂ ਦੁਨੀਆ ਬਦਲਦੀ ਹੈ, ਉਸੇ ਤਰ੍ਹਾਂ ਅਗਰ ਇਨਸਾਨ ਜਾਂ ਕੌਮਾਂ ਆਪਣੇ ਆਪ ਨੂੰ ਬਦਲਦੀਆਂ ਰਹਿਣ, ਉਸ ਤਰ੍ਹਾਂ ਡਿਵੈਲਪ ਕਰਦੀਆਂ ਰਹਿਣ, ਤਾਂ ਉਹ ਸੌਖੀਆਂ ਰਹਿੰਦੀਆਂ ਨੇ। ਦਿੱਲੀ ਦੇ ਦੰਗਿਆਂ ਦੇ ਵਿੱਚ ਵੀ ਸਾਡੇ ਤਾਂ ਇਹ ਹਥਿਆਰ ਵੀ ਜਮ੍ਹਾਂ ਕਰਵਾ ਕੇ ਤੇ ਫਿਰ ਸਾਡੇ ਤੇ ਕਤਲੇਆਮ ਕੀਤਾ ਗਿਆ, ਸਾਡੀ ਨਸਲਕੁਸ਼ੀ ਕੀਤੀ ਗਈ। ਸੰਤਾਂ ਖਿਲਾਫ ਅੱਜ ਤੱਕ ਕੋਈ ਪ੍ਰਾਈਵੇਟ ਬੰਦਾ ਤਾਂ ਛੱਡੋ, ਕੋਈ ਸਰਕਾਰੀ ਵੀ ਬੰਦਾ ਇੱਕ ਵੀ FIR ਉਹਨਾਂ ਦੇ ਵਿਰੁੱਧ ਨਹੀਂ ਦਿਖਾ ਸਕਿਆ ਕਿ ਜਿਹੜਾ ਉਹਨਾਂ ਨੇ ਉਹਨਾਂ ਹਥਿਆਰਾਂ ਦੇ ਨਾਲ ਕਿਸੇ ਦਾ ਕਤਲ ਕੀਤਾ ਹੋਵੇ, ਕਿਸੇ ਨੂੰ ਧਮਕਾਇਆ ਹੋਵੇ, ਕਿਸੇ ਦੀ ਕਿਡਨੈਪਿੰਗ ਕੀਤੀ ਹੋਵੇ। ਇਹ ਸਿਰਫ ਬੀਬੀ ਇੰਦਰਾ ਦੇ ਮਨ ਦਾ ਫਤੂਰ ਸੀਗਾ ਕਿ ਮੈਂ ਆਪਣੇ ਆਪ ਨੂੰ ਦੇਵੀ ਦੁਰਗਾ ਕਹਾਉਣਾ। ਦੇਵੀ ਦੁਰਗਾ ਤੇ ਬੜੀ ਵੱਡੀ ਮਹਾਨ ਹਸਤੀ ਸੀਗੀ, ਪਰ ਇਹ ਤੇ ਪਾਪਣ ਨਿਕਲੀ। ਸ਼੍ਰੀ ਦਰਬਾਰ ਸਾਹਿਬ ਤੇ ਹਮਲਾ ਕਰਨ ਦਾ ਮਕਸਦ ਇਹਨਾਂ ਦਾ ਕੁਛ ਹੋਰ ਸੀਗਾ, ਸਿੱਖਾਂ ਨੂੰ ਸਬਕ ਸਿਖਾਉਣਾ ਸੀਗਾ, ਸਾਡੀ ਨਸਲਕੁਸ਼ੀ ਕਰਨੀ ਸੀਗੀ। ਕਿਉਂਕਿ 84 ਤੋਂ ਪਹਿਲਾਂ ਲਗਭਗ 82 ਦੇ ਲਾਸਟ ਔਰ 83 ਦੇ ਵਿੱਚ ਵਿੱਚ ਹਿਮਾਚਲ ਦੇ ਜੰਗਲਾਂ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਦਾ ਸੈਂਡ ਮਾਡਲ ਰੂਮ ਬਣਾ ਕੇ ਉਹਦੇ ਵਿੱਚ ਫੌਜ ਦੀ ਰਿਹਰਸਲ ਕਰਵਾ ਦਿੱਤੀ ਗਈ ਸੀਗੀ ਕਿ ਕਿਸ ਤਰ੍ਹਾਂ ਹਮਲਾ ਹੋਏਗਾ। ਇਸ ਹਮਲੇ ਨੂੰ ਟਾਲਿਆ ਵੀ ਜਾ ਸਕਦਾ ਸੀਗਾ, ਇਸ ਹਮਲੇ ਨੂੰ ਗੱਲਬਾਤ ਰਾਹੀਂ ਮਸਲਾ ਹੱਲ ਵੀ ਕੀਤਾ ਜਾ ਸਕਦਾ ਸੀਗਾ, ਪਰ ਨਹੀਂ, ਉਸ ਟਾਈਮ ਤੇ ਕਾਂਗਰਸ ਦਾ ਗ੍ਰਾਫ ਗਿਰ ਰਿਹਾ ਸੀਗਾ।
ਅੱਗੇ ਇਲੈਕਸ਼ਨ ਆ ਰਹੀ ਸੀਗੀ ਔਰ ਜਿਸ ਤਰ੍ਹਾਂ ਅੱਜ ਕੱਲ੍ਹ ਗੌਰਮੈਂਟਾਂ ਕਰਦੀਆਂ ਨੇ, ਕੋਈ ਨਾ ਕੋਈ ਹਮਲਾ ਕਰ ਦਿਓ, ਕੋਈ ਕੇਸ ਕਰਵਾ ਦਿਓ। ਤੁਸੀਂ ਦੇਖਿਆ ਪਿਛਲੇ ਦਿਨਾਂ 'ਚ ਕਈ ਕੁਛ ਹੋਇਆ। ਉਹ ਕੰਮ ਹੀ ਬੀਬੀ ਇੰਦਰਾ ਨੇ ਕੀਤਾ। ਇਕੱਲਾ ਦਰਬਾਰ ਸਾਹਿਬ ਹੀ ਨਹੀਂ, ਪੰਜਾਬ ਦੇ 40 ਹੋਰ ਗੁਰਦੁਆਰਿਆਂ ਦੇ ਵਿੱਚ ਵੀ ਇਹੋ ਕੁਛ ਹੀ ਵਾਪਰਿਆ। ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਵਿੱਚ ਚੱਲੀ ਗੋਲੀ ਦੇ ਵਿੱਚ ਵੀ ਸਿੰਘ ਸ਼ਹੀਦ ਹੋਏ ਨੇ ਉੱਥੇ। ਹਾਲਾਂਕਿ ਉੱਥੇ ਤਾਂ ਕੋਈ ਮਿਲੀਟੈਂਟ ਨਹੀਂ ਸੀ, ਕੋਈ ਕੁਛ ਨਹੀਂ ਸੀਗਾ, ਕੋਈ ਵੀ ਖਾੜਕੂ ਜਥੇਬੰਦੀ ਅੰਦਰ ਨਹੀਂ ਸੀਗੀ, ਪਰ ਫਿਰ ਵੀ ਪੰਜਾਬ ਦੇ ਵੱਖ-ਵੱਖ ਗੁਰਦੁਆਰਿਆਂ ਦੇ ਵਿੱਚ ਇਹ ਰੇਡ ਕੀਤੀ ਗਈ। ਇਸ ਰੇਡ ਤੋਂ ਬਾਅਦ ਜੋ ਕੁਛ ਹੋਇਆ, ਉਹ ਤੇ ਹੋਰ ਵੀ ਸ਼ਰਮਨਾਕ। ਜਿਹੜੇ ਨਹੁੰ ਮਾਸ ਦੇ ਰਿਸ਼ਤੇ ਦੀ ਅੱਜ ਇਹ ਗੱਲ ਕਰਦੇ ਨੇ, ਉਹ ਨਹੁੰ ਮਾਸ ਦਾ ਰਿਸ਼ਤਾ ਉਦੋਂ ਕਿੱਥੇ ਗਿਆ ਸੀਗਾ ਜਦੋਂ ਬੀਬੀ ਲਕਸ਼ਮੀਕਾਂਤ ਚਾਵਲਾ, ਚਵਲ ਜਨਾਨੀ, ਜਿਸ ਨੇ ਦਰਬਾਰ ਸਾਹਿਬ ਦੇ ਹਮਲਾ ਹੋਣ ਤੋਂ ਬਾਅਦ 4 ਜਾਂ 5 ਜੂਨ ਨੂੰ ਲੱਡੂ ਵੰਡੇ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ। ਲੱਡੂਆਂ ਤੋਂ ਬਾਅਦ ਇਸੇ ਬੀਬੀ ਵੱਲੋਂ ਛੋਲੇ ਪੂਰੀਆਂ ਦਾ ਉੱਥੇ ਲੰਗਰ ਲਗਾਇਆ ਗਿਆ ਔਰ ਢੋਲ ਵਜਾ ਕੇ ਖੁਸ਼ੀਆਂ ਮਨਾਈਆਂ ਗਈਆਂ। ਇਹ ਨਹੁੰ ਮਾਸ ਦਾ ਰਿਸ਼ਤਾ ਜੀ ਇਹਨਾਂ ਦਾ। ਔਰ ਇਹੋ ਹੀ ਚਵਲ ਬੁੱਢੀ ਬਾਅਦ ਦੇ ਵਿੱਚੋਂ ਜਦੋਂ ਇਲੈਕਸ਼ਨ ਤੇ ਵੋਟਾਂ ਤੇ ਖਲੋਂਦੀ ਹੈ, MLA ਖਲੋਂਦੀ ਹੈ ਜਾਂ MP ਲਈ ਖਲੋਂਦੀ ਹੈ, ਫਿਰ ਹੱਥ ਜੋੜ ਕੇ ਕਹਿੰਦੀ ਹੈ ਕਿ ਸਾਡਾ ਤੁਹਾਡਾ ਨਹੁੰ ਮਾਸ ਦਾ ਰਿਸ਼ਤਾ ਹੈ। ਉਹ ਤਾਂ ਛੱਡੋ, ਬੜੀ ਦੂਰ ਦੀ ਗੱਲ। ਹੁਣ ਦੀ ਗੱਲ, ਇੱਕ ਰਿਟਾਇਰਡ IPS ਅਫਸਰ, ਮੌਕੇ ਦਾ MLA, ਸਿਰ ਤੇ ਪੱਗ ਬੰਨ੍ਹ ਕੇ ਮੰਦਰ ਦੇ ਵਿੱਚ ਜਾਂਦਾ ਹੈ ਔਰ ਮੰਦਰ ਦੇ ਵਿੱਚ ਉਹਦਾ ਨੇਤਾ ਜਿਹੜਾ ਬਾਂਦਰ ਉੱਥੇ ਇੱਕ ਖੜ੍ਹਾ ਹੈ, ਉਹ ਕਹਿੰਦਾ ਕਿ ਪੱਗ ਬੰਨ੍ਹ ਕੇ ਮੰਦਰ ਦੇ ਵਿੱਚ ਤੁਸੀਂ ਨਹੀਂ ਆ ਸਕਦੇ। ਇਸ ਨੂੰ ਬੰਦੇ ਨੂੰ ਇਹ ਬੰਦਾ ਪੁੱਛੇ ਕਿ ਤੇਰੇ ਘਰ ਜਿਹੜਾ ਅਨਾਜ ਆਉਂਦਾ ਹੈ, ਉਹ ਕਿੱਥੋਂ ਆਉਂਦਾ ਹੈ? ਜਿਹੜਾ ਤੂੰ ਕਾਰੋਬਾਰ ਕਰਦਾ ਹੈ, ਉਹ ਕਿਹਨਾਂ ਦੇ ਨਾਲ ਤੇਰਾ ਕਾਰੋਬਾਰ ਚੱਲਦਾ ਹੈ? ਜਿਹੜੀ ਤੂੰ ਨੌਕਰੀ ਕਰਦਾ ਹੈ, ਤੇਰੇ ਨਾਲ ਤੇਰੇ ਕੁਲੀਗ ਕਿਹੜੇ ਨੇ, ਜੇ ਤੈਨੂੰ ਪੱਗ ਤੋਂ ਇੰਨੀ ਨਫ਼ਰਤ ਹੈ ਤੇ? ਇਸ ਪੱਗ ਨੇ ਤੁਹਾਡੀਆਂ ਕੁੜੀਆਂ ਨਾ ਬਚਾਈਆਂ ਹੁੰਦੀਆਂ ਗਜਨੀ ਦੇ ਬਾਜ਼ਾਰਾਂ ਦੇ ਵਿੱਚ ਜਿਹੜੀ ਟਕੇ ਟਕੇ ਤੇ ਵਿਕਦੀਆਂ ਸੀਗੀਆਂ, ਤੇ ਅੱਜ ਤੁਸੀਂ ਸਾਰੇ ਮਸਜਿਦ ਦੇ ਵਿੱਚ ਜਾ ਕੇ ਤੇ ਪੰਜ ਵਕਤ ਨਮਾਜ਼ ਪੜ੍ਹਦੇ। ਕਿਸੇ ਕੌਮ ਦਾ ਇਹਨਾਂ ਨੇ ਅਹਿਸਾਨ ਤੇ ਕੀ ਮੰਨਣਾ ਹੈ, ਉਲਟਾ ਇਹ ਬੰਦੇ ਉਹ ਤੋਂ ਨਫ਼ਰਤ ਕਰਨ ਲੱਗ ਪਏ ਯਾਰ। ਇੰਨੀ ਮਾੜੀ ਹਾਲਤ, ਕੀ ਇਹਨਾਂ ਦਾ ਰਿਸ਼ਤਾ ਰੱਖੀਏ, ਕੀ ਇਹਨਾਂ ਨੂੰ ਕਹੀਏ ਕਿ ਇਹ ਸਾਡੇ ਭਰਾ ਨੇ?
ਫਿਰ ਵੀ ਮੈਂ ਸਮਝਦਾ ਕਿ ਸਾਰੇ ਨਹੀਂ ਹੈ, ਤੇ ਕੁਛ ਨੇ, ਸਾਰੇ ਨਹੀਂ, ਪਰ ਜਿਹੜੇ ਕੁਛ ਹੈ ਨੇ, ਉਹ ਕੁਛ ਜ਼ਿਆਦਾ ਹੀ ਹੱਦੋਂ ਵੱਧ ਰਹੇ ਨੇ। ਇਹ ਉਹ ਲੋਕ ਨੇ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਉਹਨਾਂ ਨੂੰ ਜਰਾਇਮ ਪੇਸ਼ਾ ਕੌਮ ਦਾ ਦਰਜਾ ਮਿਲਿਆ ਤੇ ਜਿਨ੍ਹਾਂ ਨੇ ਜੇਲ੍ਹਾਂ ਵਿੱਚ ਬੈਠ ਕੇ ਵਾਰ-ਵਾਰ ਅੰਗਰੇਜ਼ ਸਰਕਾਰ ਨੂੰ ਚਿੱਠੀਆਂ ਲਿਖੀਆਂ, ਮਾਫੀਆਂ ਮੰਗੀਆਂ, ਉਹਨਾਂ ਦੇ ਪੈਰਾਂ ਤੇ ਨੱਕ ਰਗੜ ਕੇ ਆਪਣੀ ਸਜ਼ਾ ਘੱਟ ਕਰਾ ਕੇ ਬਾਹਰ ਆਏ, ਉਹ ਮੁੜ ਕੇ ਦੇਸ਼ ਭਗਤ ਹੋ ਗਏ। ਉਹ ਬੰਦੇ ਅੱਜ ਉਹਨਾਂ ਦੀ ਪੂਜਾ ਹੋ ਰਹੀ ਹੈ ਜੀ। ਇਹ ਦਿਮਾਗ ਪਤਾ ਨਹੀਂ ਲੋਕ ਕਿੱਥੋਂ ਲੈ ਕੇ ਆਉਂਦੇ ਨੇ, ਕੀ ਇਹ ਸੋਚਦੇ ਨੇ, ਕੀ ਇਹ ਕਰਦੇ ਨੇ, ਸਾਡੀ ਤਾਂ ਕੋਈ ਸਮਝ ਨਹੀਂ ਆਉਂਦਾ ਜੀ। ਫਿਰ ਵੀ ਮੈਂ ਇਹੋ ਕਹਿਣਾ ਕਿ ਇੱਕ ਦੂਜੇ ਦੇ ਨਾਲ ਪਿਆਰ ਨਾਲ ਰਹੀਏ, ਇੱਕ ਦੂਜੇ ਦੀ ਇੱਜ਼ਤ ਕਰੀਏ। ਧਰਮ ਕੋਈ ਨਹੀਂ ਮਾੜਾ, ਮਾੜੇ ਲੋਕ ਹੁੰਦੇ ਨੇ। ਮਿਲ ਗਿਲ ਕੇ ਰਹੋ, ਨਾ ਕੋਈ ਪੱਗ ਵਾਲੇ ਨਾਲ ਨਫ਼ਰਤ ਕਰੇ, ਨਾ ਕੋਈ ਟੋਪੀ ਵਾਲੇ ਨਾਲ ਨਫ਼ਰਤ ਕਰੇ। ਰਲ ਮਿਲ ਕੇ ਰਹੋ, ਜੀਓ ਔਰ ਜੀਨੇ ਦੋ। ਲਓ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਬੁਰਾ ਦਿਨ ਸ਼ੁਰੂ ਹੋ ਗਏ ਨੇ। ਕੱਲ੍ਹ ਤੋਂ ਜੂਨ 1 ਸ਼ੁਰੂ ਹੈ। 1 ਜੂਨ ਤੋਂ ਦਰਬਾਰ ਸਾਹਿਬ ਗੋਲੀ ਚੱਲਣੀ ਸਟਾਰਟ ਹੋ ਗਈ ਸੀਗੀ। 3 ਤਰੀਕ ਨੂੰ ਤਾਂ ਪੂਰਾ ਕੰਮ ਭਖ ਗਿਆ ਸੀਗਾ, ਪਰ 1 ਤਰੀਕ ਨੂੰ ਇਹਨਾਂ ਨੇ ਫਾਇਰ ਕਰਨਾ ਸ਼ੁਰੂ ਕਰ ਦਿੱਤਾ ਸੀਗਾ। ਇਸ ਲਈ ਕੱਲ੍ਹ ਨੂੰ ਜਾਂ ਪਰਸੋਂ ਨੂੰ ਇਸ ਘੱਲੂਘਾਰੇ ਤੇ ਵੀ ਇੱਕ ਵੀਡੀਓ ਬਣਾ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ। ਸਤਿ ਸ੍ਰੀ ਅਕਾਲ, ਜਿਉਂਦੇ ਰਹੋ। ਔਰ ਦੂਸਰੀ ਗੱਲ, ਮੇਨ ਗੱਲ, 4 ਤਰੀਕ ਨੂੰ ਇਲੈਕਸ਼ਨ ਦਾ ਰਿਜ਼ਲਟ ਆ ਜਾਣਾ ਜੀ। ਇਹ ਗੌਰਮੈਂਟ ਦਾ ਸੋਚਿਆ ਸਮਝਿਆ ਹੋਇਆ ਪੁਆਇੰਟ ਹੈ ਕਿ 4 ਤਰੀਕ ਨੂੰ ਰੱਖੋ। ਸਿੱਖਾਂ ਚੋਂ ਕੋਈ ਜਿੱਤੇਗਾ, ਖੁਸ਼ੀ ਮਨਾਏਗਾ। ਔਰ ਸਾਨੂੰ ਇਹ ਦਿਨ ਜੋ ਹੈ ਭੁੱਲਣੇ ਨਹੀਂ ਚਾਹੀਦੇ ਕਿ 1 ਤੋਂ ਲੈ ਕੇ 6 ਜੂਨ ਤੱਕ ਸਾਡੇ ਇਤਿਹਾਸ ਦੇ ਉੱਤੇ, ਸਾਡੇ ਗੁਰੂ ਧਾਮ ਦੇ ਉੱਤੇ ਕੀ ਬੀਤੀ। ਹੱਥ ਜੋੜ ਕੇ ਬੇਨਤੀ ਹੈ, ਵਾਹਿਗੁਰੂ ਦਾ ਨਾਮ ਜਪੋ, ਗੁਰੂ ਨੂੰ ਅਰਦਾਸ ਕਰੋ, ਅੱਗੇ ਤੋਂ ਕੋਈ ਇਹੋ ਜਿਹੀ ਮਾੜੀ ਘਟਨਾ ਨਾ ਹੋਵੇ ਔਰ ਖੁਸ਼ੀਆਂ ਤੋਂ ਗੁਰੇਜ਼ ਕਰੋ। ਸਤਿ ਸ਼੍ਰੀ ਅਕਾਲ।